ਬੜੇ ਗੁਰਸਿੱਖ ਪਿਆਰੇ ਨੇ ਜਿਨ੍ਹਾਂ ਦੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਕੰਠ ਹੋ ਗਈ ਹੈ, ਕਿਉਂਕਿ ਦਾਨੇ ਪੁਰਖਾਂ ਦਾ ਇੱਕ ਬੜਾ ਪਿਆਰਾ ਕਥਨ ਹੈ, ਸਮਝਾਉਣ ਦੇ ਤਰੀਕੇ ਨਾਲ ਬਜ਼ੁਰਗਾਂ ਦੇ, ਵਿਦਵਾਨਾਂ ਦੇ ਬੜੇ ਪਿਆਰੇ ਹੋਇਆ ਕਰਦੇ ਸੀ। ਉਹ ਕਹਿੰਦੇ ਪੈਸਾ ਗੰਠ ਤੇ ਬਾਣੀ ਕੰਠ, ਇਹ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ। ਮੰਨ ਲਓ ਤੁਹਾਡਾ ਬੈਂਕ ਵਿੱਚ ਲੱਖਾਂ ਰੁਪਈਆ ਪਿਆ ਤੇ ਤੁਸੀਂ ਕਿਸੇ ਸਟੋਰ ਤੇ ਗਏ ਹੋ ਤਾਂ ਉੱਥੇ ਚੀਜ਼ ਹੈ $5 ਦੀ, ਤੇ ਉੱਥੇ ਮੈਂ ਕਹੀ ਜਾਵਾਂ ਮੈਨੂੰ ਤੂੰ ਚੀਜ਼ ਦੇ ਦੇ, ਮੇਰਾ ਬੈਂਕ 'ਚ 1.5 ਲੱਖ ਪਿਆ। ਉਹ ਕਹਿੰਦਾ ਮੈਨੂੰ 1.5 ਲੱਖ ਦੀ ਜ਼ਰੂਰਤ ਨਹੀਂ, ਮੈਨੂੰ ਸਿਰਫ $5 ਦੀ ਜ਼ਰੂਰਤ ਹੈ। 5 ਦੇ ਤੇ ਵਸਤੂ ਲੈ ਕੇ ਆਪਣੀ ਬਣਾ ਕੇ ਚਲਾ ਜਾ। ਪੈਸਾ ਉਹੀ ਹੈ ਜਿਹੜਾ ਸਾਡੇ ਸਮੇਂ ਤੇ ਕੰਮ ਆਵੇ। ਤੇ ਬਜ਼ੁਰਗ ਕਹਿੰਦੇ ਪੈਸਾ ਗੰਠ, ਭਾਵ ਕਿ ਜੇਬ ਦੇ ਵਿੱਚ ਚਾਹੀਦਾ। ਚਲੋ ਅੱਜ ਡਿਜੀਟਲ ਜ਼ਮਾਨਾ ਆ ਗਿਆ, ਅੱਜ ਆਪਾਂ ਨੂੰ ਕ੍ਰੈਡਿਟ ਕਾਰਡ ਦੇ ਦਿੰਦੇ ਨੇ ਕਿ ਤੁਸੀਂ ਜੇਬ ਦੇ ਵਿੱਚ ਨਹੀਂ ਰੱਖਣਾ, ਕਾਰਡ ਰੱਖੋ, ਜਿੱਥੇ ਜਾਓ ਸਕ੍ਰੈਚ ਕਰੋ, ਪੈਸਾ ਦੇ ਆਓ। ਉਹ ਵੀ ਗੰਠ ਵਾਲੀ ਗੱਲ ਹੈ। ਤੇ ਦੂਜੇ ਨੰਬਰ ਤੇ ਉਹ ਕਹਿੰਦੇ ਬਾਣੀ ਉਹ ਜਿਹੜੀ ਤੁਹਾਡੇ ਕੰਠ ਹੈ। ਇਸੇ ਕਰਕੇ ਜਦੋਂ ਵਿਦਿਆਲਿਆਂ ਦੇ ਵਿੱਚ ਜਾਂ ਟਕਸਾਲਾਂ ਦੇ ਵਿੱਚ ਤੇ ਜਦੋਂ ਵੀ ਬੱਚੇ ਜਿਹੜੇ ਸਿੱਖਣ ਦੇ ਲਈ ਜਾਂਦੇ ਸਨ ਨਾ, ਉਹਨਾਂ ਨੂੰ ਸਭ ਤੋਂ ਪਹਿਲਾਂ ਹੀ ਬਾਣੀ ਪਹਿਲੀ ਜਿਹੜੀ ਪੜ੍ਹਾਈ ਜਾਂਦੀ ਸੀ ਉਹ ਜਪਜੀ ਸਾਹਿਬ ਸੀ। ਤੇ ਨਿਤਨੇਮ ਦੇ ਵਿੱਚ ਵੀ ਬਕਾਇਦਾ ਗੁਰਮੁਖਾਂ ਨੇ ਇਸ ਬਾਣੀ ਦਾ ਆਪ ਅਭਿਆਸ ਕਰਾਉਣਾ ਤੇ ਹੌਲੀ ਹੌਲੀ ਪੜ੍ਹਦਿਆਂ ਪੜ੍ਹਦਿਆਂ ਬਾਣੀ ਕੰਠ ਹੋ ਜਾਣੀ। ਤੇ ਜਦੋਂ ਸ਼ੁਰੂਆਤ ਕਰਵਾਈ ਜਾਂਦੀ ਸੀ, ਅੱਜ ਤਾਂ ਚਲੋ ਸਾਡਾ ਸਿਸਟਮ ਇਦਾਂ ਦਾ ਆ ਗਿਆ ਕਿ ਸਾਡੇ ਕੋਲ ਸਮਾਂ ਨਹੀਂ ਹੈ ਇੰਨਾ, ਅਸੀਂ ਬਾਕੀ ਕੰਮਾਂ ਲਈ ਸਮਾਂ ਕੱਢ ਸਕਦੇ ਹਾਂ। ਬੱਚੇ ਨੂੰ ਪੜ੍ਹਾਉਣਾ ਹੋਵੇ, ਦੁਨਿਆਵੀ ਤਾਲੀਮ ਦੇਣੀ ਹੋਵੇ, ਦੁਨਿਆਵੀ ਵਿੱਦਿਆ ਪੜ੍ਹਾਉਣੀ ਹੋਵੇ, ਉੱਥੇ ਸਾਡੇ ਕੋਲੇ 10-12 ਸਾਲ ਹੈਗੇ ਆ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਕਰਾਉਣ ਦੇ ਲਈ ਸਾਲ 1.5 ਸਾਲ ਨਹੀਂ ਹੈ। ਹੌਲੀ ਹੌਲੀ ਸਾਡੇ ਤੋਂ ਬਾਣੀ ਕੰਠ ਹੈ ਜਿਹੜੀ ਉਹ ਦੂਰ ਹੋ ਗਈ। ਇਸੇ ਕਰਕੇ ਸਾਡੇ ਬੜੇ ਨੌਜਵਾਨ ਨੇ ਜਿਨ੍ਹਾਂ ਨੂੰ ਗੀਤ ਬਹੁਤ ਕੰਠ ਆ ਪਰ ਬਾਣੀ ਕੰਠ ਨਹੀਂ ਹੈ। ਕੀਰਤਨ ਚੱਲਦਾ ਹੋਵੇ ਬਹੁਤ ਘੱਟ ਨੇ ਜਿਹੜੇ ਨਾਲ ਨਾਲ ਬੋਲਣਗੇ। ਤੇ ਗਾਣੇ ਤੁਸੀਂ ਭਾਵੇਂ ਡੀਜੇ ਤੇ 3 ਘੰਟੇ ਲਾਈ ਰੱਖੋ, ਜਿਹੜਾ ਵੀ ਆਵੇਗਾ ਉਹੀ ਯਾਦ ਆ। ਆ ਬੀਬੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਹੋ ਸਕਦਾ ਕਿਸੇ ਨੂੰ ਚੌਪਈ ਸਾਹਿਬ ਦੀਆਂ 25 ਪੌੜੀਆਂ ਨਾ ਯਾਦ ਹੋਣ, ਪਰ 150 ਬੋਲੀ ਸਾਰੀਆਂ ਨੂੰ ਯਾਦ ਆ। ਗਿੱਧਾ ਪੈਂਦਾ ਹੋਵੇ ਕਿਤੇ ਤੇ ਉਦੋਂ ਉਹ ਵੀ ਯਾਦ ਆ ਜਾਂਦੀਆਂ ਜਿਹੜੀਆਂ 10 ਸਾਲ ਪਹਿਲਾਂ ਬੋਲੀਆਂ ਹੁੰਦੀਆਂ ਨੇ। ਭਾਵ ਕਿ ਜਿਹੜੀ ਚੀਜ਼ ਸਾਡਾ ਧਿਆਨ ਜ਼ਿਆਦਾ ਹੈ ਨਾ, ਉਹ ਸਾਡੇ ਕੰਠ ਤੇ ਆ ਜਾਂਦੀ ਹੈ। ਹੁਣ ਬੋਲੀਆਂ ਕਿਹੜਾ ਕਿਸੇ ਕਿਤਾਬ ਚੋਂ ਪੜ੍ਹੀਆਂ, ਕਿਉਂਕਿ ਮਾਂ ਤਾਂ ਅਨਪੜ੍ਹ ਆ, ਉਹ ਤਾਂ ਸਕੂਲ ਗਈ ਨਹੀਂ ਹੈ। ਹੁਣ ਤਾਂ ਊੜਾ ਐੜਾ ਤੱਕ ਨਹੀਂ ਆਉਂਦਾ, ਲਗਾ ਮਾਤਰਾ ਨਹੀਂ ਆਉਂਦੀਆਂ, ਨਾ ਉਹਨੇ ਕਿਸੇ ਕਿਤਾਬ ਚੋਂ ਪੜ੍ਹੀਆਂ, ਨਾ ਕਿਸੇ ਕਾਇਦੇ ਚੋਂ ਪੜ੍ਹੀਆਂ। ਇਹ ਕੀ ਹੈ? ਇਹ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਗਈਆਂ, ਅੱਗੇ ਦੀ ਅੱਗੇ ਸਿੱਖਦੇ ਗਏ ਆਪਾਂ। ਇਹਨੂੰ ਕਹਿ ਦਿੱਤਾ ਜਾਂਦਾ ਸੀ ਲੋਕ ਬੋਲੀਆਂ, ਕਿ ਜਿਹੜੀਆਂ ਲੋਕਾਂ ਤੋਂ ਸਿੱਖੀਆਂ ਨੇ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬਾਣੀ ਜਦੋਂ ਸਾਡੇ ਕੰਠ ਹੋਵੇਗੀ ਨਾ, ਤੇ ਤੁਸੀਂ ਕਿਸੇ ਦੇ ਨਾਲ ਵੀ ਗੱਲਬਾਤ ਕਰਨੀ ਹੈ ਤੇ ਗੁਰਬਾਣੀ ਦਾ ਹਵਾਲਾ ਦੇ ਸਕਦੇ ਹਾਂ ਆਪਾਂ। ਹੁਣ ਕੋਈ ਬਾਣੀ ਨੂੰ ਨਾ ਮੰਨੇ, ਉਹ ਤਾਂ ਫਿਰ ਭਾਈ ਉਹਦੀ ਗੱਲ ਆਪਣੀ ਹੈ, ਕਿਉਂਕਿ ਸਾਡੇ ਲਈ ਤਾਂ ਸਿਰਫ ਗੁਰਬਾਣੀ ਹੀ ਢਾਲ ਹੈ, ਗੁਰਬਾਣੀ ਹੀ ਆਸਰਾ ਹੈ, ਗੁਰਬਾਣੀ ਹੀ ਥੰਮੀ ਹੈ। ਤੇ ਕਿਸੇ ਨੂੰ ਵੀ ਅਸੀਂ ਕੋਈ ਸਮਝਾਉਣਾ ਹੋਵੇ, ਉੱਥੇ ਇਹ ਥੋੜ੍ਹੀ ਕਹਿੰਦੇ ਕਿ ਮੈਂ ਤੈਨੂੰ ਕਹਿ ਰਿਹਾ, ਉੱਥੇ ਹੀ ਕਿਹਾ ਜਾਂਦਾ ਕਿ ਮਹਾਰਾਜ ਜੀ ਕਹਿੰਦੇ ਆ। ਕਿ ਕੋਈ ਕਹੇ ਕੋਈ ਕਿੱਥੇ ਆ ਜੀ ਅੰਮ੍ਰਿਤ ਵੇਲਾ, ਫਿਰ ਉੱਥੇ ਦੱਸਣਾ ਪਵੇਗਾ, ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਤੇ ਬੱਚਾ ਕਹੇ ਕਿੱਥੇ ਮਹਾਰਾਜ ਕਹਿੰਦੇ ਬਾਣੀ ਪੜ੍ਹੋ, ਫਿਰ ਉੱਥੇ ਦੱਸਣਾ ਪਵੇਗਾ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਕਿ ਗੁਰੂ ਕਹਿੰਦੇ ਆ, ਅਸੀਂ ਨਹੀਂ ਕਹਿੰਦੇ। ਹਾਂ, ਅਸੀਂ ਸਪੀਕਰ ਹੈਗੇ ਆ ਕਿ ਜਿਵੇਂ ਗੁਰੂ ਪਾਤਸ਼ਾਹ ਸਾਨੂੰ ਕਹਿ ਰਹੇ ਆ, ਅਸੀਂ ਤੁਹਾਡੇ ਤੱਕ ਦੱਸ ਰਹੇ ਆ, ਬਸ ਸਾਡਾ ਇੰਨਾ ਹੀ ਰੋਲ ਆ। ਇਸੇ ਕਰਕੇ ਸਿੱਖੀ ਵਿੱਚ ਸਾਧ ਪ੍ਰਥਾ ਨਹੀਂ ਹੈ, ਕਿਉਂਕਿ ਮਿਲਣਾ ਅਸੀਂ ਡਾਇਰੈਕਟ ਗੁਰੂ ਪਾਤਸ਼ਾਹ ਦੇ ਨਾਲ ਆ, ਵਿਚੋਲਗਿਰੀ ਨਹੀਂ ਹੈ ਇੱਥੇ। ਕਮਾਈ ਸਾਨੂੰ ਕਰਨੀ ਪੈਣੀ ਆ, ਅਭਿਆਸ ਸਾਨੂੰ ਕਰਨਾ ਪੈਣਾ, ਬਾਣੀ ਸਾਨੂੰ ਪੜ੍ਹਨੀ ਪੈਣੀ ਆ। ਹਾਂ, ਇਹਦੀ ਲਾਗ ਕੋਈ ਗੁਰਸਿੱਖ ਲਾ ਸਕਦਾ ਲਾਗ ਦੇ ਲਈ। ਮੈਨੂੰ ਬੜੀ ਪਿਆਰੀ ਗੱਲ ਯਾਦ ਹੈ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਦੀ, ਉਹਨਾਂ ਦੀ ਪੁਸਤਕ ਹੈ, ਉਹਦੇ ਵਿੱਚ ਬੜੀ ਪਿਆਰੀ ਗੱਲ ਲਿਖਦੇ ਨੇ ਉਹ। ਉਹ ਕਹਿੰਦੇ ਤੁਸੀਂ ਕਿਸੇ ਵੀ ਗੁਰਸਿੱਖ ਦੀ ਨਾ ਅੰਮ੍ਰਿਤ ਵੇਲੇ ਦੀ, ਨਾਮ ਅਭਿਆਸ ਦੀ, ਬਾਣੀ ਦੀ, ਖੰਡੇ ਦੀ ਪੌਲ ਦੀ ਅਰਦਾਸ ਕਰਦੇ ਹੋ, ਇਹ ਜਾਇਜ਼ ਹੈ, ਪਰ ਹਰੇਕ ਚੀਜ਼ ਆਪਣੇ ਕਰਮਾਂ ਦੇ ਦੁੱਖਾਂ ਨੂੰ ਕੱਟ ਰਿਹਾ। ਸਾਨੂੰ ਨਹੀਂ ਪਤਾ ਕਿਹੜੇ ਬੰਦੇ ਦੇ ਕਿੱਦਾਂ ਦੇ ਕਰਮ ਨੇ। ਹਾਂ, ਜੁੜਨ ਦੀ ਆਪਾਂ ਅਰਦਾਸ ਕਰ ਸਕਦੇ ਹਾਂ, ਤੇ ਸਤਿਗੁਰੂ ਜੀ ਦਾ ਵੀ ਬਚਨ ਹੈ ਕਿ ਜੁੜਦਾ ਜੀਵ ਉਹੀ ਹੈ ਜਿਹਦਾ ਧੁਰ ਦੇ ਨਾਲ ਸੰਜੋਗ ਬਣ ਜਾਂਦਾ। ਵੈਸੇ ਪੰਕਤੀ ਮਾਫ ਕਰਨਾ, ਅਸੀਂ ਬੱਚੇ ਬੱਚੇ ਲਈ ਪੜ੍ਹ ਦਿੰਦੇ ਹਾਂ ਕਿ ਨਾਨਕ ਸਤਿਗੁਰ ਤਿੰਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਤੇ ਮਾਫ ਕਰਨਾ ਵੀ ਸੰਜੋਗ ਫਿਰ ਰੱਬ ਜੀ 10-12 ਸਾਲ ਦਾ ਵੀ ਲਿਖ ਦਿੰਦੇ ਆ ਕਿ ਅੱਜ ਬੱਚਾ ਬੱਚੀ ਆ ਗਏ ਤੇ ਮੈਂ ਪੰਕਤੀ ਪੜ੍ਹਤੀ, ਧੁਰੇ ਪਿਆ ਸੰਜੋਗ, ਤੇ 2 ਸਾਲ ਬਾਅਦ ਨਹੀਂ ਬਣੀ, ਫਿਰ ਕੋਰਟ ਵਿੱਚ ਗਏ, ਤਲਾਕ ਹੋ ਗਿਆ, ਫਿਰ ਸੰਜੋਗ ਟੁੱਟ ਵੀ ਗਿਆ। ਬਾਣੀ ਸਰੀਰਾਂ ਲਈ ਨਹੀਂ ਹੈ, ਬਾਣੀ ਦੇਹਾਂ ਲਈ ਨਹੀਂ ਹੈ, ਬਾਣੀ ਸਾਡੇ ਅੰਤਰ ਆਤਮੇ ਲਈ ਹੈ। ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਨਾਮਾ, ਕਿ ਇਹ ਸਾਡੇ ਜੀ ਦੀ ਗੱਲ ਕਰਦੀ ਹੈ, ਸਾਡੀ ਆਤਮਾ ਦੀ ਗੱਲ ਕਰਦੀ ਹੈ, ਦੇਹ ਦੀ ਗੱਲ ਨਹੀਂ ਕਰਦੀ। ਤੇ ਸਤਿਗੁਰੂ ਜੀ ਨੇ ਬਾਣੀ ਦੇ ਦੁਆਰਾ ਸਾਨੂੰ ਸਮਝਾਉਣਾ ਕੀਤਾ। ਤੇ ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਜਿੱਥੇ ਬਾਕੀ ਬਾਣੀਆਂ ਸਾਡੇ ਸਰੀਰ ਦਾ ਅੰਗ ਬਣੀਆਂ ਨਾ, ਉੱਦਾਂ ਸੁਖਮਨੀ ਸਾਹਿਬ ਦੀ ਬਾਣੀ ਵੀ ਸਾਡੇ ਸਰੀਰ ਦਾ ਅੰਗ ਬਣ ਗਈ। ਇਹਦੇ ਨਾਂ ਤੇ ਸੁਸਾਇਟੀਆਂ ਬਣ ਗਈਆਂ, ਜਥੇਬੰਦੀਆਂ ਬਣ ਗਈਆਂ, ਸੈਮੀਨਾਰ ਹੋਣ ਲੱਗ ਗਏ, ਸਮਾਗਮ ਹੋਣ ਲੱਗ ਗਏ। ਤੇ ਉਸੇ ਹੀ ਬਾਣੀ ਦੇ ਆਪਾਂ ਕੋਸ਼ਿਸ਼ ਕੀਤੀ, ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪ ਸੰਗਤਾਂ ਅਸੀਸ ਬਖਸ਼ਿਓ ਕਿ ਜੋ ਗੁਰੂ ਪਾਤਸ਼ਾਹ ਜੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਣਾ ਚਾਹੁੰਦੇ ਨੇ, ਉਹਨਾਂ ਪਾਵਨ ਬੋਲਾਂ ਨੂੰ ਆਪਾਂ ਆਪਸ ਵਿੱਚ ਸਾਂਝਾ ਕਰ ਸਕੀਏ। ਆਓ ਗੁਰੂ ਪਾਤਸ਼ਾਹ ਜੀ ਕੀ ਕਿਰਪਾ ਕਰਦੇ ਨੇ। ਰਹਾਉ ਦੀ ਪੰਕਤੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਤੁਸੀਂ ਸਾਰੀ ਬਾਣੀ ਪੜ੍ਹ ਲਓ ਸੁਖਮਨੀ ਸਾਹਿਬ ਦੀ, ਕਿਤੇ ਵੀ ਰਹਾਉ ਸ਼ਬਦ ਨਹੀਂ ਆਵੇਗਾ।
ਬਸ ਇੱਕੋ ਹੀ ਪੰਕਤੀ ਹੈ, ਇਹਦੇ ਵਿੱਚ ਰਹਾਉ ਆਵੇਗਾ। ਬਾਕੀ ਸਾਰੀ ਬਾਣੀ ਪੜ੍ਹ ਲਓ, ਕਿਤੇ ਰਹਾਉ ਨਹੀਂ ਹੈ। ਜਪਜੀ ਸਾਹਿਬ ਦੀ ਸਾਰੀ ਬਾਣੀ ਪੜ੍ਹ ਲਈਏ, ਕਿਤੇ ਰਹਾਉ ਨਹੀਂ ਹੈ। 12 ਮਾਹ ਦੀ ਤੁਸੀਂ ਬਾਣੀ ਪੜ੍ਹਦੇ ਹੋ, ਸੰਗਰਾਂਦ ਵਾਲੇ ਦਿਨ ਪੜ੍ਹੀ ਜਾਂਦੀ ਹੈ। ਚਲੋ ਇੱਥੇ ਤਾਂ ਆਪਾਂ ਇੱਕ ਅੱਧਾ ਸ਼ਬਦ ਹੀ ਪੜ੍ਹਦੇ ਹਾਂ, ਅੱਗੇ ਪਿੰਡਾਂ ਵਿੱਚ ਸਾਰੀ ਬਾਣੀ ਪੜ੍ਹੀ ਜਾਂਦੀ ਸੀ। ਜਦੋਂ ਸੰਗਰਾਂਦ ਹੋਣੀ ਤੇ ਗਿਆਨੀ ਜੀ ਨੇ 12 ਮਾਹ ਪੂਰਾ ਪੜ੍ਹਨਾ, ਫਿਰ ਉਹ ਤੋਂ ਬਾਅਦ 'ਚ ਅਰਦਾਸ ਬੇਨਤੀ ਹੋਣੀ, ਉਹਦੇ ਵਿੱਚ ਵੀ ਰਹਾਉ ਨਹੀਂ ਹੈ। ਹੁਣ ਰਹਾਉ ਸ਼ਬਦ ਦਾ ਕੇਂਦਰੀ ਭਾਵ ਹੈ। ਜਿਵੇਂ ਸਾਡਾ ਸਰੀਰ ਹੈ ਨਾ, ਸਾਡੇ ਸਰੀਰ ਦੀ ਮੇਨ ਹੈ ਰੀੜ੍ਹ ਦੀ ਹੱਡੀ। ਜੇ ਉਹ ਠੀਕ ਹੈ ਤੇ ਜੀਵ ਚੱਲਦਾ ਫਿਰਦਾ, ਤੇ ਜਿਹਦੀ ਰੀੜ੍ਹ ਦੀ ਹੱਡੀ 'ਚ ਨੁਕਸ ਪੈ ਜਾਵੇ ਉਹ ਤੋਂ ਚੱਲਿਆ ਵੀ ਨਹੀਂ ਜਾਂਦਾ, ਝੁਕਿਆ ਵੀ ਨਹੀਂ ਜਾਂਦਾ, ਤੁਰਿਆ ਵੀ ਨਹੀਂ ਜਾਂਦਾ। ਉਸੇ ਤਰ੍ਹਾਂ ਸ਼ਬਦ ਰਹਾਉ ਦੀ ਪੰਕਤੀ ਦੇ ਇਰਦ ਗਿਰਦ ਘੁੰਮਦਾ। ਹੁਣ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ 24 ਸ਼ਲੋਕ ਨੇ, 24 ਸ਼ਲੋਕਾਂ ਦੇ ਵਿੱਚ 8 ਪਦੇ ਨੇ ਤੇ ਸਾਰੇ ਹੀ ਇਸ ਪੰਕਤੀ ਦੇ ਇਰਦ ਗਿਰਦ ਘੁੰਮਣਗੇ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਵਿਸ਼ਰਾਮ। ਤੇ ਰਾਗੀ ਸਿੰਘਾਂ ਨੇ ਜਦੋਂ ਵੀ ਇਸ ਸਾਰੀ ਬਾਣੀ ਵਿੱਚੋਂ ਕੋਈ ਵੀ ਕੀਰਤਨ ਕਰਨਾ ਹੋਵੇ ਨਾ, ਅਸਥਾਈ ਉਹਨਾਂ ਨੂੰ ਇਹ ਸ਼ਬਦ ਦੀ ਲੈਣੀ ਪਵੇਗੀ, ਕਿਉਂ ਰਹਾਉ ਹੈ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਸੁਖਮਣੀ ਸੁੱਖ। ਦੁਨੀਆ ਦਾ ਕਿਹੜਾ ਬੰਦਾ ਜਿਹੜਾ ਕਹਿੰਦਾ ਮੈਨੂੰ ਦੁੱਖ ਮਿਲੇ? ਆ ਜਿੰਨੇ ਵੀ ਧਾਰਮਿਕ ਸਥਾਨ ਨੇ, ਇੱਥੇ ਲਾਈਨਾਂ ਲੱਗੀਆਂ ਪਈਆਂ ਨੇ, ਕਿੰਨਾਂ ਦੀਆਂ ਜਿਹੜੇ ਸੁੱਖ ਲੱਭਦੇ ਨੇ। ਕੋਈ ਕਹਿੰਦਾ ਮਹਾਰਾਜ ਜੀ ਮੈਂ ਸੁਖੀ ਰਵਾਂ, ਕੋਈ ਕਹਿੰਦਾ ਮੇਰਾ ਪਰਿਵਾਰ ਸੁਖੀ ਰਵੇ, ਕੋਈ ਕਹਿੰਦਾ ਮੇਰੇ ਧੀਆਂ ਪੁੱਤਰ ਸੁਖੀ ਰਹਿਣ। ਹਰੇਕ ਤਰ੍ਹਾਂ ਦੀਆਂ ਅਰਦਾਸਾਂ, ਚਾਹੇ ਤੁਸੀਂ ਗੁਰਦੁਆਰਾ ਲੈ ਲਓ, ਚਾਹੇ ਮੰਦਰ ਲੈ ਲਓ, ਮਸਜਿਦ ਲੈ ਲਓ, ਚਰਚ ਲੈ ਲਓ, ਜੋ ਵੀ ਪ੍ਰੇਅਰ ਕਰ ਰਿਹਾ, ਕੋਈ ਅਰਜ਼ੋਈ ਕਰ ਰਿਹਾ, ਕੋਈ ਅਰਦਾਸ ਕਰ ਰਿਹਾ, ਸੁੱਖਾਂ ਦੀ ਕਰ ਰਿਹਾ। ਪਰ ਕਿੱਡੀ ਡੂੰਘੀ ਤੇ ਸੋਚਣ ਦੀ ਗੱਲ ਹੈ, ਇੰਨੀਆਂ ਅਰਦਾਸਾਂ ਕਰਨ ਦੇ ਨਾਲ ਸੁੱਖ ਮਿਲਦਾ ਫਿਰ ਵੀ ਨਹੀਂ, ਕੋਈ ਨਾ ਕੋਈ ਦੁੱਖ ਫੇਰ ਸਾਡੇ ਅੱਗੇ ਖੜਾ। ਕਿਸੇ ਕੋਲੇ ਸਾਰਾ ਕੁਝ ਹੈਗਾ ਪਰ ਸਰੀਰ ਨੂੰ ਕੋਈ ਰੋਗ ਲੱਗ ਗਿਆ, ਉਹ ਸਰੀਰ ਦਾ ਰੋਗ ਲੈ ਕੇ ਦੁਖੀ ਹੈ। ਕਿਸੇ ਕੋਲੇ ਧਨ, ਜ਼ਮੀਨ, ਜਾਇਦਾਦ ਸਭ ਕੁਝ ਹੈਗਾ, ਪਰ ਅੱਗੇ ਨੂੰ ਸਾਂਭਣ ਵਾਲਾ ਕੋਈ ਪੁੱਤਰ ਨਹੀਂ ਪੈਦਾ ਹੋਇਆ, ਉਹਨੂੰ ਇਹ ਦੁੱਖ ਹੈ। ਕਿਸੇ ਦਾ ਇੰਨਾ ਮਿਹਨਤ ਨਾਲ ਕਮਾਇਆ ਹੋਇਆ ਧਨ ਕੋਈ ਹੜੱਪ ਕੇ, ਕੋਈ ਠੱਗੀ ਮਾਰ ਕੇ, ਹੇਰਾਫੇਰੀ ਕਰਕੇ ਲੈ ਗਿਆ, ਉਹ ਇਹਦੇ ਝੋਰੇ ਦੇ ਵਿੱਚ ਹੀ ਬੈਠਾ। ਦੁਨੀਆ ਦਾ ਕਿਹੜਾ ਬੰਦਾ ਜਿਹੜਾ ਦੁਖੀ ਨਹੀਂ ਆ? ਬਾਬਾ ਫਰੀਦ ਸਾਹਿਬ ਜੀ ਨੇ ਬੜੀ ਪਿਆਰੀ ਉਦਾਹਰਨ ਦਿੱਤੀ, ਕਹਿੰਦੇ ਤੈਨੂੰ ਦੁੱਖ ਲੱਗਦਾ ਪਤਾ ਕਿਉਂ ਆ? ਤੂੰ ਕੇਵਲ ਆਪਣੇ ਦੁੱਖਾਂ ਦਾ ਹੀ ਚਿੰਤਨ ਕਰਦਾ ਕਿ ਸ਼ਾਇਦ ਜਿਹੜਾ ਦੁੱਖ ਮੈਨੂੰ ਮਿਲਿਆ ਨਾ, ਉਹ ਮੈਨੂੰ ਹੀ ਮਿਲਿਆ, ਕਿਸੇ ਹੋਰ ਨੂੰ ਨਹੀਂ ਮਿਲਿਆ। ਤੂੰ ਦਿਨ ਰਾਤ ਇਸ ਚੀਜ਼ ਨੂੰ ਚਿੱਤਵੀ ਜਾਂਦਾ, ਦਿਨ ਰਾਤ ਹੀ ਸੋਚੀ ਜਾਂਦਾ ਕਿ ਆਹ ਮੇਰੇ ਨਾਲ ਹੀ ਕਾਹਤੋਂ ਹੋ ਗਈ, ਆਹ ਮੇਰੇ ਨਾਲ ਹੀ ਕਿਉਂ ਹੋਇਆ। ਕਹਿੰਦੇ ਨਹੀਂ, ਤੂੰ ਇਕੱਲਾ ਨਹੀਂ ਹੈ, ਦੁਨੀਆ ਭਰੀ ਪਈ ਹੈ ਇਹਨਾਂ ਚੀਜ਼ਾਂ ਨਾਲ। ਪਰ ਇਹਦੇ ਲਈ ਤੈਨੂੰ ਥੋੜ੍ਹਾ ਜਿਹਾ ਆਪਣੇ ਆਪ ਤੋਂ ਬਾਹਰ ਜਾਣਾ ਪਵੇਗਾ।
ਮੈਂ ਨਾ ਇੱਕ ਬੇਨਤੀ ਕਰਦਾ ਉਹਨਾਂ ਬੱਚਿਆਂ ਨੂੰ ਨਾ ਸਦਾ ਹੀ ਪਹਾੜ ਪਰਬਤ ਤੇ ਟੂਰ ਨਾ ਦਿਖਾਇਆ ਕਰੋ। ਅਸੀਂ ਕੁਝ ਚੀਜ਼ਾਂ ਬੱਚਿਆਂ ਦੇ ਜਨਮ ਦੇ ਵਿੱਚ ਨਾਲ ਹੀ ਬੋ ਦਿੰਨੇ ਆ ਕਿ ਕੋਈ ਨਾ, ਮੈਂ ਜਦੋਂ ਆਇਆ ਆਪਾਂ ਚੱਲਾਂਗੇ, ਕੋਈ ਕਹਿੰਦਾ ਮੈਂ ਪਹਾੜਾਂ ਤੇ ਚੱਲਾਂਗੇ, ਕੋਈ ਕਹਿੰਦਾ ਸ਼ਿਮਲੇ ਚੱਲਾਂਗੇ, ਕੋਈ ਕੁੱਲੂ ਮਨਾਲੀ ਚੱਲਾਂਗੇ। ਹੁਣ ਬੱਚਾ ਉਹ ਚੀਜ਼ਾਂ ਨੂੰ ਦੇਖਦਾ ਦੇਖਦਾ ਨਾ ਮਨ ਦੇ ਵਿੱਚ ਉਦਾਂ ਦੀ ਫਿਲਮ ਬਣਾ ਲੈਂਦਾ ਕਿ ਸ਼ਾਇਦ ਆਹੀ ਜ਼ਿੰਦਗੀ ਵਧੀਆ। ਇੱਥੇ ਕਿੰਨੀਆਂ ਬੋਟਾਂ ਫਿਰਦੀਆਂ, ਕਿੰਨੀਆਂ ਕਿਸ਼ਤੀਆਂ ਫਿਰਦੀਆਂ, ਕਿੰਨੇ ਤਰ੍ਹਾਂ ਦੇ ਪਕਵਾਨ ਲੱਗੇ ਆ, ਕੋਈ ਬੀਚ ਤੇ ਲੈ ਕੇ ਚਲਾ ਜਾਂਦਾ, ਕੋਈ ਕਿਤੇ ਚਲਾ ਜਾਂਦਾ। ਹੁਣ ਉਹ ਚੀਜ਼ ਬੱਚੇ ਦੇ ਅੰਦਰ ਘਰ ਕਰ ਗਈ ਤੇ ਉਹਨੇ ਜ਼ਿੰਦਗੀ ਦਾ ਏਮ ਮਕਸਦ ਮੰਨ ਲਿਆ ਕਿ ਸ਼ਾਇਦ ਆਹੀ ਜ਼ਿੰਦਗੀ ਹੈ ਤੇ ਇਹਦੇ ਤੱਕ ਪਹੁੰਚਣ ਦੇ ਲਈ ਮੈਨੂੰ ਜੋ ਵੀ ਕੁਝ ਕਰਨਾ ਪਵੇ ਕਰਨਾ ਪਵੇਗਾ। ਪਰ ਨਹੀਂ, ਉੱਥੇ ਬੱਚਿਆਂ ਨੂੰ ਨਾਲ ਨਾਲ ਪਿੰਗਲਵਾੜਾ ਜ਼ਰੂਰ ਦਿਖਾਇਆ ਕਰੋ ਕਿ ਪੁੱਤਰਾ, ਕੱਲ੍ਹ ਨੂੰ ਇਦਾਂ ਦਾ ਸਮਾਂ ਵੀ ਆ ਸਕਦਾ। ਆ ਵੇਖ, ਇੱਥੇ ਕੋਈ ਕੋਹੜੀ ਬੈਠਾ, ਕਿਸੇ ਦਾ ਹੱਡ ਪੈਰ ਵਾਰਿਆ ਗਿਆ, ਕਿਸੇ ਦੀ ਬਾਂਹ ਨਹੀਂ ਹੈ, ਕਿਸੇ ਦੀ ਲੱਤ ਨਹੀਂ ਹੈ। ਕੱਲ੍ਹ ਨੂੰ ਇਦਾਂ ਦਾ ਵਕਤ ਤੇਰੇ ਤੇ ਵੀ ਆ ਸਕਦਾ। ਇਹਨੂੰ ਕਿਹਾ ਜਾਂਦਾ ਅੱਗੋਂ ਦੇ ਜੇ ਚੇਤੀਐ, ਪਹਿਲਾਂ ਤਿਆਰੀ। ਹੁਣ ਅੱਜ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ, ਪਾਉਂਟਾ ਸਾਹਿਬ ਦੀ ਧਰਤੀ ਹੈ, ਮਹਾਰਾਜ ਜੀ ਨੇ ਮੁੱਲ ਖਰੀਦੀ ਹੈ। ਤੇ ਇਸ ਜਗ੍ਹਾ ਤੇ ਪੁੱਤਰ ਦਾ ਜਨਮ ਹੋਇਆ ਤੇ ਮਹਾਰਾਜ ਜੀ ਨੇ ਤਿਆਰੀ ਨਾਲ ਹੀ ਕਰਵਾਉਣੀ ਸ਼ੁਰੂ ਕਰ ਦਿੱਤੀ। ਉੱਥੇ ਇਹ ਨਹੀਂ ਮਨ ਵਿੱਚ ਰੱਖਿਆ ਕਿ ਪੁੱਤਰੋ ਤੁਹਾਨੂੰ ਘੋੜਸਵਾਰੀ ਸਿੱਖਣ ਦੀ ਲੋੜ ਨਹੀਂ ਹੈ, ਤੁਹਾਡਾ ਪਿਤਾ ਸ਼ਹਿਨਸ਼ਾਹ, ਤੁਹਾਡਾ ਪਿਤਾ ਕਲਗੀ ਲਾ ਕੇ ਬਹਿੰਦਾ, ਤੁਹਾਡਾ ਪਿਤਾ ਤਖਤ ਤੇ ਬਹਿੰਦਾ, ਤੁਹਾਡੇ ਪਿਤਾ ਦੇ ਸਿਰ ਤੇ ਪ੍ਰਸਾਦੀ ਹਾਥੀ ਚੌਰ ਕਰਦਾ, ਤੁਹਾਡੇ ਪਿਤਾ ਦੇ ਤੀਰਾਂ ਨੂੰ ਸੋਨਾ ਲੱਗਿਆ ਹੁੰਦਾ। ਇਹ ਨਹੀਂ ਸਿਖਾਇਆ ਕਿ ਤੁਹਾਡਾ ਪਿਤਾ ਬਹੁਤ ਅਮੀਰ ਹੈ ਤੇ ਤੁਸੀਂ ਇਹੋ ਜਿਹੇ ਅਮੀਰ ਪੁੱਤਰ ਬਾਪ ਦੇ ਪੁੱਤ ਹੋ, ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਹੈ। ਮਹਾਰਾਜ ਕਹਿੰਦੇ ਨਹੀਂ, ਇਹਦੀ ਸਿਖਲਾਈ ਕਰਾਓ। ਤੇ ਬਕਾਇਦਾ ਬਾਬਾ ਜੈਤਾ ਜੀ ਕੋਲੇ ਭੇਜਿਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਨੂੰ। ਤੇ ਬਾਬਾ ਜੈਤਾ ਜੀ ਨੂੰ ਕਿਹਾ, ਇਹਨਾਂ ਦੀ ਤੁਸੀਂ ਸਿਖਲਾਈ ਕਰਾਉਣੀ ਆ ਘੋੜਸਵਾਰੀ ਦੀ, ਇਹਨਾਂ ਦੀ ਸਿਖਲਾਈ ਕਰਾਉਣੀ ਆ ਨੇਜੇਬਾਜ਼ੀ ਦੀ, ਗੱਤਕੇ ਦੀ, ਕਿਰਪਾਨ ਦੀ, ਢਾਲ ਦੇ ਵਾਰ ਰੋਕਣ ਦੀ ਸਿਖਲਾਈ। ਤੇ ਨਾਲ ਨਾਲ ਭਾਈ ਮਨੀ ਸਿੰਘ ਸਾਹਿਬ ਦੀ ਸੇਵਾ ਲਾਈ ਕਿ ਨਾਲ ਨਾਲ ਤੁਸੀਂ ਇਹਨਾਂ ਨੂੰ ਬ੍ਰਹਮ ਦੀ ਵਿੱਦਿਆ ਦੇਣੀ ਹੈ, ਨਾਲ ਨਾਲ ਗੁਰਬਾਣੀ ਦੇਣੀ ਹੈ। ਹੁਣ ਤਿਆਰੀ ਸੀ ਨਾ। ਅੱਜ ਸਾਡੀਆਂ ਵੀ ਔਲਾਦਾਂ ਨੇ, ਦੋ ਮੰਗ ਪੂਰੀ ਨਾ ਹੋਵੇ ਤੇ ਮਾਂ ਬਾਪ ਨੂੰ ਮਿਹਣੇ ਮਾਰਨ ਲੱਗ ਜਾਂਦੇ ਆ, ਤੂੰ ਕਿਹੜਾ ਬਾਪੂ ਆ, ਮੈਂ ਤੇਥੋਂ ਸਾਈਕਲ ਮੰਗਿਆ ਤੂੰ ਸਾਈਕਲ ਨਹੀਂ ਲੈ ਕੇ ਦੇ ਸਕਿਆ, ਮੈਂ ਤੇਥੋਂ ਆ ਬੂਟ ਮੰਗੇ ਤੂੰ ਬੂਟ ਨਹੀਂ ਲੈ ਕੇ ਦੇ ਸਕਿਆ। ਕਿਉਂ? ਅਸੀਂ ਸੁਪਨੇ ਹੀ ਇਦਾਂ ਦੇ ਦਿਖਾ ਦਿੰਦੇ ਆ ਔਲਾਦਾਂ ਨੂੰ ਕਿ ਕੋਈ ਨਾ ਤੇਰਾ ਬਾਪੂ ਜਿਉਂਦਾ ਅਜੇ, ਕੋਈ ਨਾ ਮੈਂ ਜਿੱਥੋਂ ਮਰਜ਼ੀ ਕਮਾਈ ਕਰਕੇ ਲਿਆਵਾਂ। ਤੇ ਬੱਚੇ ਕਹਿੰਦੇ ਠੀਕ ਆ ਫਿਰ ਲਿਆ। ਤੁਸੀਂ ਦੇਖੋ ਕਿੰਨੀ ਤਿਆਰੀ ਕੀਤੀ ਹੋਵੇਗੀ ਕਲਗੀਧਰ ਮਹਾਰਾਜ ਜੀ ਨੇ ਆਪਣੇ ਚਾਰ ਪੁੱਤਰਾਂ ਦੀ। ਅਨੰਦਪੁਰ ਨੂੰ 7 ਮਹੀਨੇ ਦਾ ਘੇਰਾ ਪਿਆ ਰਿਹਾ, ਇੱਕ ਵੀ ਬੱਚੇ ਨੇ, ਇੱਕ ਵੀ ਸਾਹਿਬਜ਼ਾਦੇ ਨੇ ਆਪਣੇ ਪਿਤਾ ਨੂੰ ਮਿਹਣਾ ਨਹੀਂ ਮਾਰਿਆ ਕਿ ਮਹਾਰਾਜ ਜੀ ਤੇਰੇ ਪੁੱਤਰ ਬਣਨ ਦਾ ਕੀ ਫਾਇਦਾ, ਅਸੀਂ ਤਾਂ ਭੁੱਖਣ ਭਾਣੇ ਬੈਠੇ ਹਾਂ।
ਸਾਨੂੰ ਤਾਂ ਰੋਟੀ ਨਹੀਂ ਮਿਲਦੀ ਪਈ, ਸਾਨੂੰ ਤਾਂ ਲੋਕੀ ਬਾਹਰ ਨਹੀਂ ਜਾਣ ਦਿੰਦੇ, ਅਸੀਂ ਤਾਂ ਖੇਡ ਮੱਲ ਨਹੀਂ ਸਕਦੇ। ਹੁਣ ਬੱਚਿਆਂ ਦੀ ਤਾਂ ਉਮਰ ਖੇਡਣ ਦੀ ਆ, ਬੱਚੇ ਫਿਰਦੇ ਨੇ ਖੇਡਦੇ ਭੱਜੇ। ਹੁਣ 5 ਕੁ ਸਾਲ ਦੀ ਉਮਰ ਹੈ ਬਾਬਾ ਫਤਿਹ ਸਿੰਘ ਸਾਹਿਬ ਦੀ। ਹੁਣ 5 ਸਾਲ ਦੇ ਬੱਚੇ ਦੀ ਦੇਖੋ ਕਿੰਨੀ ਤਿਆਰੀ ਕੀਤੀ ਹੋਵੇਗੀ ਕਿ ਇੱਕ ਵਾਰ ਵੀ ਆਪਣੀ ਦਾਦੀ ਨੂੰ ਨਹੀਂ ਕਿਹਾ ਕਿ ਤੁਸੀਂ ਪਿਤਾ ਜੀ ਨੂੰ ਕਹੋ ਕਿ ਘੇਰਾ ਤੋੜ ਦੇਣ। ਕਹਿਣ ਤੋਂ ਭਾਵ ਤਿਆਰੀ ਪਹਿਲਾਂ ਕੀਤੀ ਜਾਂਦੀ ਹੈ ਤੇ ਸਤਿਗੁਰ ਦੀ ਬਾਣੀ ਸਾਡੇ ਮਨਾਂ ਦੀ ਤਿਆਰੀ ਕਰਦੀ ਹੈ। ਤੇ ਜਿਨ੍ਹਾਂ ਦੀ ਮਨਾਂ ਦੀ ਤਿਆਰੀ ਹੋਵੇ ਨਾ, ਉਹਨਾਂ ਨੂੰ ਭਾਵੇਂ ਲੱਖਾਂ ਦੇ ਘਾਟੇ ਵੀ ਪੈ ਜਾਣ, ਉਹ ਕਦੀ ਗਲ ਵਿੱਚ ਰੱਸਾ ਨਹੀਂ ਪਾਉਂਦੇ। ਪਰ ਜਦੋਂ ਸਾਡੀ ਤਿਆਰੀ ਨਹੀਂ ਕਰਵਾਈ ਹੁੰਦੀ, ਸਾਡੇ ਬੱਚਿਆਂ ਨੂੰ ਸਬਜ਼ ਬਾਗ ਹੀ ਇਦਾਂ ਦੇ ਦਿਖਾਏ ਹੁੰਦੇ ਨੇ, ਫਿਰ ਜਦੋਂ ਉਹਨਾਂ ਦੀ ਮੰਜ਼ਿਲ ਅੱਗੇ ਨਹੀਂ ਮਿਲਦੀ ਜਾਂ ਮੰਜ਼ਿਲ ਤੋਂ ਭਟਕ ਜਾਂਦੇ ਨੇ ਜਾਂ ਸੁਪਨੇ ਜ਼ਿਆਦਾ ਦੇਖ ਲੈਂਦੇ ਨੇ, ਉਹ ਸੁਪਨੇ ਪੂਰੇ ਨਹੀਂ ਹੁੰਦੇ, ਫਿਰ ਬੱਚੇ ਕੋਈ ਬੇਸਮੈਂਟ ਵਿੱਚ ਜਾ ਕੇ ਗਲ ਵਿੱਚ ਰੱਸਾ ਪਾ ਕੇ ਲਮਕ ਜਾਂਦਾ, ਕੋਈ ਕਿਤੇ ਜਾ ਕੇ ਲਮਕ ਜਾਂਦਾ। ਕਿਉਂ? ਤਿਆਰੀ ਨਹੀਂ ਹੈ। ਇਹ ਤਿਆਰੀ ਮਾਂ-ਬਾਪ ਨੂੰ ਕਰਾਉਣੀ ਪੈਣੀ ਹੈ। ਕੇਵਲ ਬੱਚਿਆਂ ਨੂੰ ਪੈਸੇ ਦੀਆਂ ਮਸ਼ੀਨਾਂ ਨਾ ਬਣਾ ਲਈਏ ਕਿ ਬਸ ਤੇਰੇ ਤੇ ਪੈਸਾ ਲਾ ਕੇ ਭੇਜ ਤਾਂ ਹੁਣ ਤੂੰ ਚਾਹੇ ਉੱਥੇ ਮਰ ਖੱਪ, ਦਿਹਾੜੀਆਂ ਕਰ, ਮਜ਼ਦੂਰੀਆਂ ਕਰ, ਚਾਹੇ ਤਨ ਵੇਚ, ਮਾਫ ਕਰਨਾ, ਸਾਨੂੰ ਪੈਸੇ ਪਿੱਛੇ ਭੇਜ। ਨਹੀਂ, ਜਿਸ ਚੀਜ਼ ਬਾਰੇ ਅਸੀਂ ਜਾਣਦੇ ਨਹੀਂ ਨਾ, ਜਦੋਂ ਉਹਦੇ ਬਾਰੇ ਆ ਕੇ ਜਾਣ ਲੈਂਦੇ ਆ, ਫੇਰ ਪਤਾ ਲੱਗਦਾ ਜਿਨ੍ਹਾਂ ਦੇਸ਼ਾਂ ਨੂੰ ਅਸੀਂ ਕਹਿੰਦੇ ਇਹ ਤਾਂ ਦਰਖਤਾਂ ਨੂੰ ਲੱਗਣ ਵਾਲੀਆਂ ਚੀਜ਼ਾਂ ਨੇ, ਨਹੀਂ, ਜਿੰਨੀ ਮੁਸ਼ੱਕਤ ਇੱਥੇ ਬੱਚਿਆਂ ਨੂੰ ਘੱਲਣੀ ਪੈਂਦੀ, ਓਨੀ ਤਾਂ ਉੱਥੇ ਘੱਲੀ ਨਹੀਂ ਹੈ। ਉੱਥੇ ਤਾਂ ਮਾਂ ਮੰਜੇ ਤੇ ਪਏ ਨੂੰ ਚਾਹ ਦਾ ਕੱਪ ਲਿਆ ਕੇ ਫੜਾ ਦਿੰਦੀ ਸੀ। ਉੱਥੇ ਤਾਂ ਬਾਪੂ ਅਜੇ ਬੱਚਾ ਕਿਤਾਬ ਮਗਰੋਂ ਕਹਿੰਦਾ, ਪਹਿਲਾਂ ਲਿਆ ਕੇ ਫੜਾ ਦਿੰਦਾ ਸੀ। ਬਾਪੂ ਕੋਲੇ ਸਮਾਂ ਨਹੀਂ, ਉਹ ਆਪਣੀ ਪਤਨੀ ਨੂੰ ਪੈਸੇ ਦਿੰਦਾ ਕਿ ਕੱਲ੍ਹ ਨੂੰ ਬਾਜ਼ਾਰ ਜਾਈਂ ਤੇ ਇਹਨੂੰ ਬੈਗ ਲੈ ਕੇ ਦੇ ਦੀਂ ਤੇ ਵਰਦੀਆਂ ਲੈ ਕੇ ਦੇ ਦੀਂ। ਪਤਾ ਤਾਂ ਇੱਥੇ ਲੱਗਦਾ ਨਾ ਆ ਕੇ, ਜਦੋਂ ਸਭ ਕੁਝ ਹੀ ਖੁਦ ਨੂੰ ਲੈਣਾ ਪੈਂਦਾ। ਤਿਆਰੀ, ਚਾਹੇ ਉਹ ਦੁਨਿਆਵੀ ਚੀਜ਼ ਹੈ ਉੱਥੇ ਵੀ ਤਿਆਰੀ, ਤੇ ਚਾਹੇ ਉਹ ਪਰਮਾਰਥ ਦੀ ਦੁਨੀਆ ਉੱਥੇ ਵੀ ਤਿਆਰੀ। ਤੇ ਕਲਗੀਧਰ ਮਹਾਰਾਜ ਜੀ ਨੇ ਸੋਚ ਕੇ ਦੇਖੋ ਕਿੰਨੀ ਤਿਆਰੀ ਕਰਵਾਈ ਹੋਵੇਗੀ ਆਪਣੇ ਪੁੱਤਰਾਂ ਦੀ। ਵੈਸੇ ਆਹ ਸ਼ਬਦ ਆਪਾਂ ਵਰਤ ਦਿੰਦੇ ਆ ਕਿ ਗੁਰੂ ਦਾ ਪਰਿਵਾਰ ਵਿਛੋੜਾ ਮਾਫ ਕਰਨਾ, ਦੁਨੀਆ ਦੀ ਕੋਈ ਵੀ ਤਾਕਤ ਨਹੀਂ ਹੈ ਜਿਹੜਾ ਕਲਗੀਧਰ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ ਪਾ ਦੇਵੇ। ਵਿਛੋੜੇ ਸਾਡੇ ਪੈਂਦੇ ਨੇ, ਗੁਰੂ ਦਾ ਵਿਛੋੜਾ ਨਹੀਂ ਪੈਂਦਾ, ਗੁਰੂ ਦੇ ਪਰਿਵਾਰ ਦਾ ਵਿਛੋੜਾ ਨਹੀਂ ਪੈਂਦਾ। ਜੇ ਗੁਰੂ ਦੇ ਪਰਿਵਾਰ ਦਾ ਵਿਛੋੜਾ ਪਿਆ ਹੁੰਦਾ ਤੇ ਛੋਟੇ ਸਾਹਿਬਜ਼ਾਦੇ ਆਪਣੇ ਗੁਰੂ ਪਿਤਾ ਜੀ ਦੇ ਬਚਨਾਂ ਨੂੰ ਭੁੱਲ ਕੇ ਦੀਨ ਇਸਲਾਮ ਕਬੂਲ ਕਰ ਲੈਂਦੇ। ਉਹਦਾ ਗੁਰੂ ਤਾਂ ਨਾਲ ਹੈ, ਪਿਤਾ ਤਾਂ ਨਾਲ ਹੈ। ਉਹ ਠੰਡੇ ਬੁਰਜ ਵਿੱਚ ਵੀ ਮਹਿਸੂਸ ਕਰਦੇ ਆ ਕਿ ਗੁਰੂ ਤੇਗ ਬਹਾਦਰ ਦਾਦਾ ਜੀ ਨਾਲ ਨੇ ਸਾਡੇ। ਉਹ ਸੂਬੇ ਦੀ ਕਚਹਿਰੀ ਵਿੱਚ ਵੀ ਇਹ ਮਹਿਸੂਸ ਕਰਦੇ ਐ ਕਿ ਕਲਗੀਧਰ ਮਹਾਰਾਜ ਸਾਡੇ ਨਾਲ ਨੇ। ਪਤਾ ਵੀ ਹੈ ਨਾਲੇ ਕਿ ਜਿਨ੍ਹਾਂ ਨੂੰ ਅਸੀਂ ਫਤਿਹ ਗਜਾ ਰਹੇ ਹਾਂ, ਅੱਗਿਓਂ ਫਤਿਹ ਦਾ ਜਵਾਬ ਨਹੀਂ ਆਉਣਾ। ਪਰ ਫਿਰ ਵੀ ਸੂਬੇ ਦੀ ਕਚਹਿਰੀ ਵਿੱਚ ਜਾ ਕੇ ਇੱਕ ਦੂਜੇ ਨੂੰ ਮੁਖਾਤਬ ਹੋ ਕੇ ਕਹਿੰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਆਰੀ, ਤਿਆਰੀ ਕੀਤੀ ਸੀ, ਭੁੱਖਣ ਭਾਣੇ ਰੱਖਿਆ, ਡੋਲੇ ਨਹੀਂ। ਤਿਆਰੀ ਕਰਵਾਈ ਸੀ, ਠੰਡੇ ਬੁਰਜ ਵਿੱਚ ਰੱਖਿਆ, ਡੋਲੇ ਨਹੀਂ। ਤੇ ਅੱਜ ਮਾਫ ਕਰਨਾ, ਧਰਮ ਦੀ ਖਾਤਰ ਜਾਣਾ ਤਾਂ ਬੜੀ ਦੂਰ ਦੀ ਗੱਲ ਹੈ, ਅੱਜ ਮੇਰੇ ਦੋ ਕੰਮ ਪੂਰੇ ਨਾ ਹੋਣ ਤੇ ਮੈਂ ਗੁਰੂ ਨੂੰ ਵਿਛੋੜਾ ਪਾ ਕੇ ਚਲਾ ਜਾਂਦਾ।
ਕਿਉਂ? ਮੇਰੀ ਤਿਆਰੀ ਨਹੀਂ ਹੈ। ਮੇਰੀ ਤਿਆਰੀ ਇਦਾਂ ਦੀ ਕਰਾਈ ਗਈ ਕਿ ਤੈਨੂੰ ਕੁਝ ਮਿਲ ਰਿਹਾ ਤੇ ਬੜੀ ਗੁਰੂ ਦੀ ਕਿਰਪਾ, ਤੇ ਤੇਰੇ ਕੋਲੋਂ ਕੋਈ ਚੀਜ਼ ਚਲੀ ਗਈ ਤੇ ਤੂੰ ਟੁੱਟ ਜਾ, ਮਰ ਜਾ, ਖਪ ਜਾ। ਇਹ ਤਿਆਰੀ ਨਹੀਂ ਹੈ। ਸਤਿਗੁਰ ਦੀ ਬਾਣੀ ਸਾਡੇ ਮਨਾਂ ਦੇ ਲਈ ਹੈ, ਸਰੀਰਾਂ ਲਈ ਨਹੀਂ ਹੈ। ਇਸੇ ਸ਼ਬਦ ਨੂੰ ਕਿਹਾ ਸੀ, ਨਾਨਕ ਸਤਿਗੁਰ ਤਿੰਨਾਂ ਮਿਲਾਇਆ ਉਹਨਾਂ ਨੂੰ, ਕਿੰਨਾਂ ਦਾ? ਜਿਨ੍ਹਾਂ ਧੁਰੇ ਪਿਆ, ਜਿਹੜੇ ਇਹ ਧੁਰ ਦੇ ਨਾਲ ਜੁੜ ਗਏ, ਇਹ ਆਪਣੇ ਮੂਲ ਦੇ ਨਾਲ ਜੁੜ ਗਏ, ਉਹਨਾਂ ਦਾ ਸੰਜੋਗ ਇੰਨਾ ਮਿਲ ਗਿਆ ਕਿ ਆਪਣੇ ਗੁਰੂ ਤੋਂ ਦੂਰ ਹੀ ਨਹੀਂ ਗਏ, ਆਪਣੇ ਗੁਰੂ ਦੇ ਬਣ ਕੇ ਰਹਿ ਗਏ। ਤੇ ਸਤਿਗੁਰ ਕਹਿੰਦੇ ਇਹਦੇ ਲਈ ਭਾਈ ਕਮਾਈ ਤੈਨੂੰ ਕਰਨੀ ਪੈਣੀ ਹੈ। ਉਹ ਕਮਾਈ ਦੇ ਲਈ ਹੈ ਨਾਮ, ਗੁਣ, ਅਭਿਆਸ, ਬੰਦਗੀ। ਤੇ ਸਤਿਗੁਰ ਜੀ ਸਮੁੱਚੀ ਬਾਣੀ ਵਿੱਚ ਨਾਮ ਦੀ ਗੱਲ ਹੀ ਕਰਨਗੇ। ਕਹਿੰਦੇ ਸੁਖਮਣੀ ਸੁਖ ਅੰਮ੍ਰਿਤ ਕੀ ਹੈ? ਪ੍ਰਭ ਨਾਮ। ਕਿ ਤੇਰਾ ਨਾਮ ਹੀ ਸੁੱਖਾਂ ਦੀ ਮਣੀ ਹੈ। ਹੁਣ ਮੈਂ ਜਿਹੜੀ ਇੱਥੋਂ ਵਿਚਾਰ ਆਰੰਭ ਕੀਤੀ, ਅਸੀਂ ਸੁੱਖ ਲੱਭਦੇ ਹਾਂ ਅਰਦਾਸ ਕਰਾ ਕੇ ਕਿ ਬਾਬਾ ਜੀ ਅਰਦਾਸ ਕਰ ਦਿਓ, ਕੰਮ ਨਹੀਂ ਚੱਲਦਾ। ਮੈਨੂੰ ਮਾਫ ਕਰਨਾ, ਜੇ ਕਿਤੇ ਅਰਦਾਸਾਂ ਕਰਾਉਣ ਨਾਲ ਕੰਮ ਬਣਦੇ ਹੋਣ ਨਾ ਤੇ ਸਾਡੇ ਸਭ ਤੋਂ ਪਹਿਲਾਂ ਬਣ ਜਾਣ, ਤੁਹਾਡੇ ਤੋਂ ਵੱਧ ਤਾਂ ਅਸੀਂ ਕਰਦੇ ਹਾਂ। ਜੇ ਕਿਤੇ ਮੱਥੇ ਟੇਕਣ ਨਾਲ ਬਣਦੇ ਹੋਣ, ਸਾਡੇ ਪਹਿਲਾਂ ਬਣ ਜਾਣ। ਜਿੰਨੇ ਮੱਥੇ ਅਸੀਂ ਟੇਕਦੇ, ਹੋ ਸਕਦਾ ਤੁਸੀਂ ਤਾਂ ਟੇਕ ਹੀ ਨਾ ਸਕੋ। ਤੁਸੀਂ ਤੇ ਇੱਕੋ ਥਾਂ ਤੇ ਟੇਕਦੇ, ਸਾਨੂੰ ਤਾਂ ਮਹੀਨੇ ਮਹੀਨੇ ਬਾਅਦ ਜਗ੍ਹਾ ਜਗ੍ਹਾ ਜਾਣਾ ਪੈਂਦਾ। ਕਾਰਜ ਰਾਸ, ਮੈਂ ਰਾਤ ਵੀ ਬੇਨਤੀ ਕਰ ਰਿਹਾ ਸਾਂ, ਕਾਰਜ ਰਾਸ ਮੱਥੇ ਟੇਕਣ ਨਾਲ, ਅਰਦਾਸਾਂ ਨਾਲ ਨਹੀਂ। ਪਿਤਾ ਜੀ ਕਹਿੰਦੇ ਕਾਰਜ ਰਾਸ ਉਦੋਂ ਹੋਣੇ ਨੇ ਜਦੋਂ ਤੂੰ ਆਪਣੇ ਘਰ ਵਿੱਚ ਬਹਿਣਾ ਸਿੱਖ ਲਿਆ। ਇਹ ਸ਼ਬਦ ਪੜ੍ਹਨਾ ਬੜਾ ਸੌਖਾ, ਇਹਦੀ ਕਮਾਈ ਬੜੀ ਔਖੀ ਹੈ। ਥਿਰ ਘਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ। ਇੱਥੇ ਆ ਕੇ ਇਹੀ ਪ੍ਰੋਬਲਮ ਹੈ, ਮੈਂ ਥਿਰ ਘਰ ਨਹੀਂ ਬੈਠਦਾ। ਸਾਡੇ ਵਿੱਚੋਂ ਕਿੰਨੇ ਕੁ ਜਿਹੜੇ ਚੌਂਕੜਾ ਮਾਰ ਕੇ ਅਭਿਆਸ ਕਰਦੇ ਆ? ਹੈ ਹੀ ਨਹੀਂ ਆ। 5 ਮਿੰਟ ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਓ, ਅੱਧਿਆਂ ਨੂੰ ਨੀਂਦ ਆਉਣ ਲੱਗ ਜੂਗੀ, ਅੱਧਿਆਂ ਨੂੰ ਉਬਾਸੀਆਂ ਆਉਣ ਲੱਗ ਜਾਣਗੀਆਂ, ਅੱਧੇ ਉੱਠ ਕੇ ਚਲੇ ਜਾਣਗੇ। ਤੇ ਫਿਰ ਮਹਾਰਾਜ ਦੀ ਪੰਕਤੀ ਸੱਚੀ ਹੋ ਗਈ ਨਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹਨੂੰ ਗੁਰਦੁਆਰੇ ਬੈਠੇ ਨੂੰ ਬੜੇ ਕੰਮ ਯਾਦ ਆਉਂਦੇ ਆ। ਕਿਉਂ? ਮਨ ਬਹਿਣ ਨਹੀਂ ਦਿੰਦਾ। ਇੱਥੇ ਮਨ ਦੀ ਖੁਰਾਕ ਨਹੀਂ। ਮਨ ਨੂੰ ਚਾਹੀਦਾ ਮੈਂ ਦੋ ਗੱਲਾਂ ਉਹਦੇ ਨਾਲ ਕਰਾਂ, ਦੋ ਗੱਲਾਂ ਉਹਦੇ ਨਾਲ ਕਰਾਂ। ਇਸੇ ਕਰਕੇ ਗੁਰੂ ਕੋਲੇ 5 ਮਿੰਟ ਬਹਿੰਦਾ, ਬਾਹਰ ਜਾ ਕੇ 2 ਘੰਟੇ ਬਹਿ ਜਾਂਦਾ। ਕਿਉਂ? ਉੱਥੇ ਖੁਰਾਕ ਹੈ, ਉੱਥੇ ਇਹਨੂੰ ਖੁਰਾਕ ਮਿਲ ਰਹੀ ਹੈ। ਅੱਖਾਂ ਨੂੰ ਦੇਖਣ ਦੀ ਮਿਲੀ ਜਾਂਦੀ ਹੈ, ਜ਼ੁਬਾਨ ਨੂੰ ਬੋਲਣ ਦੀ ਤੇ ਖਾਣ ਦੀ ਮਿਲੀ ਜਾਂਦੀ ਹੈ, ਕੰਨਾਂ ਨੂੰ ਸੁਣਨ ਦੀ ਮਿਲੀ ਜਾਂਦੀ ਹੈ। ਜਿਸ ਜਗ੍ਹਾ ਤੇ ਮੇਰੇ ਮਨ ਦੀ ਖੁਰਾਕ ਹੈ, ਉਸ ਪਾਸੇ ਭੱਜ ਕੇ ਜਾਵੇਗਾ। ਅੱਜ ਤੱਕ ਕਦੀ ਕਿਸੇ ਨੇ ਕਿਹਾ ਪੈਸੇ ਗਿਣਦਿਆਂ ਮੇਰਾ ਮਨ ਨਹੀਂ ਲੱਗਦਾ? ਉੱਥੇ ਤਾਂ ਬੜਾ ਲੱਗਦਾ, ਦੋ ਦੋ ਤਿੰਨ ਤਿੰਨ ਵਾਰੀ ਵੀ ਗਿਣ ਲੈਂਦਾ ਬੰਦਾ। ਪਰ ਬਾਣੀ ਪੜ੍ਹਦਿਆਂ ਕਿਹਾ ਜਾਂਦਾ ਜੀ ਮਨ ਨਹੀਂ ਲੱਗਦਾ।
ਰਿਸ਼ਤੇਦਾਰੀ ਨੂੰ ਮਿਲਣਾ ਹੋਵੇ ਤੇ ਗਰਜ ਹੋਵੇ ਮੈਨੂੰ ਉਹਦੇ ਤੱਕ, ਮਨ ਭੱਜ ਕੇ ਜਾਵੇਗਾ, ਤੇ ਜਿੱਦੇ ਗਰਜ ਪੂਰੀ ਹੋ ਜੇ ਫਿਰ ਮਨ ਮਿਲਣ ਤੋਂ ਦੂਰ ਹੋ ਜਾਂਦਾ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਪਰਮੇਸ਼ਰ ਦੇ ਨਾਮ ਦੇ ਵਿੱਚ ਨੇ ਸਾਰੇ ਸੁੱਖ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ। ਅੰਮ੍ਰਿਤ ਜਿਹੜਾ ਤੈਨੂੰ ਅਮਰ ਕਰ ਦੇਵੇਗਾ, ਕਦੀ ਮਰੇਗਾ ਨਹੀਂ। ਹੁਣ ਇੱਥੇ ਸਰੀਰ ਦੀ ਗੱਲ ਨਹੀਂ ਹੈ, ਸਰੀਰ ਤਾਂ ਇਹ ਨਹੀਂ ਪਤਾ ਕੱਲ੍ਹ ਨੂੰ ਮੇਰਾ ਰਵੇਗਾ ਜਾਂ ਨਹੀਂ ਰਵੇਗਾ, ਇਹ ਦਾਅਵਾ ਥੋੜ੍ਹੀ ਹੈ। ਅੱਜ ਮੈਂ ਬਾਹਰੋਂ ਕੋਈ ਚੀਜ਼ ਲੈ ਕੇ ਆਉਂਦਾ ਨਾ, ਉਹਦੀ ਗਰੰਟੀ ਹੈ ਕਿ ਇਹ 2 ਸਾਲ ਦੀ ਹੈ, 6 ਮਹੀਨੇ ਦੀ ਹੈ, 4 ਸਾਲ ਦੀ ਹੈ, ਪਰ ਜਿਹੜਾ ਲੈ ਕੇ ਆਇਆ ਉਹਦੀ ਕੋਈ ਗਰੰਟੀ ਨਹੀਂ ਹੈ ਕਿ ਮੈਂ ਅੱਜ ਘਰੇ ਕੋਈ ਚੀਜ਼ ਲੈ ਕੇ ਚੱਲਿਆ, ਅਗਲੇ ਮਹੀਨੇ ਮੈਨੂੰ ਪਾਉਣ ਨੂੰ ਮਿਲੇਗੀ ਜਾਂ ਨਹੀਂ ਮਿਲੇਗੀ, ਮੇਰੀ ਗਰੰਟੀ ਨਹੀਂ ਹੈ। ਤੇ ਮਹਾਰਾਜ ਕਹਿੰਦੇ ਇਹੀ ਤੇਰੇ ਲਈ ਕਿਹਾ ਸੀ, ਹਮ ਆਦਮੀ ਹਾਂ ਇੱਕ ਦਮੀ, ਆ ਪਲੱਸ ਦਮ। ਜੇ ਤੈਨੂੰ ਦਮ ਆ ਰਿਹਾ ਤੂੰ ਆਦਮੀ ਹੈ, ਤੇ ਜੇ ਤੇਰਾ ਦਮ ਖਤਮ ਹੈ ਤੂੰ ਰਾਖ ਦੀ ਢੇਰੀ ਆ। ਭਾਵੇਂ ਤੇਰਾ ਕਰੋੜ ਰੁਪਈਆ ਪਿਆ ਬੈਂਕ ਵਿੱਚ, ਭਾਵੇਂ ਤੂੰ 5 ਗੱਡੀਆਂ ਦਾ, 10 ਘਰਾਂ ਦਾ, 20 ਕਿੱਲਿਆਂ ਦਾ ਮਾਲਕ ਹੈ, ਲੋਕਾਂ ਲਈ ਤੂੰ ਮਿੱਟੀ ਦੀ ਢੇਰੀ ਹੈ। ਆਉਣਗੇ, ਤੇਰਾ ਮੂੰਹ ਵੇਖਣਗੇ, ਢਿੱਲਾ ਜਿਹਾ ਮੂੰਹ ਕਰਕੇ ਪਾਸੇ ਬਹਿ ਜਾਣਗੇ, ਮਗਰੋਂ ਤੈਨੂੰ ਅੱਗੇ ਲਾ ਲਿਆ ਜਾਵੇਗਾ ਤੇ 150 ਬੰਦਾ ਪਿੱਛੇ ਚੱਲੇਗਾ। ਆਹ ਤੇਰੀ ਜ਼ਿੰਦਗੀ ਦੀ ਪਾਇਆ ਇੱਥੇ ਆ ਬਸ। ਇਹ ਵੀ ਪਤਾ ਨਹੀਂ ਤੈਨੂੰ ਪਾਉਣ ਦਾ ਸਮਾਂ ਮਿਲੇ ਜਾਂ ਨਾ ਮਿਲੇ, ਇਹ ਦਾਅਵਾ ਥੋੜ੍ਹੀ ਹੈ। ਬਹੁਤੀ ਵਾਰ ਤਾਂ ਮੌਤ ਇਦਾਂ ਦੇ ਥਾਂ ਤੇ ਲਿਜਾ ਕੇ ਆਉਂਦੀ ਹੈ ਕਿ ਸਰੀਰ ਵੀ ਨਹੀਂ ਸਰੀਰ ਰਹਿੰਦਾ। ਆ ਪਿੱਛੇ ਜੇ ਪਤਾ ਨਾ ਤੁਹਾਨੂੰ, ਪੰਜਾਬ ਦਾ ਮੁੱਖ ਮੰਤਰੀ।